ਲਓ ਜੀ, ਆਪਣੇ ਕੋਲ ਪਸ਼ਮੀਨਾ ਸੋਲ ਸੂਟ ਆ ਚੁੱਕਿਆ ਜੀ। ਡਿਜ਼ਾਈਨ ਚੈੱਕ ਕਰ ਲਓ। ਇਹ ਡਿਜ਼ਾਈਨ ਦੀ ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ, ਭੈਣਾਂ ਨੇ ਬਹੁਤ ਪਿਆਰ ਦਿੱਤਾ ਸੀਗਾ। ਜਿਹੜੀਆਂ ਮੇਰੀਆਂ ਭੈਣਾਂ ਉਦੋਂ ਰਹਿ ਗਈਆਂ ਸੀਗੀਆਂ, ਹੁਣ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰ ਲਓ ਜੀ। ਚਾਰ ਕਲਰ ਨੇ। ਪਹਿਲਾ ਕਲਰ ਹੈਗਾ ਨੇਵੀ ਬਲੈਕ ਜੀ। ਪਿਓਰ ਪਸ਼ਮੀਨੇ ਦਾ ਸੂਟ ਆ, ਪਿਓਰ ਪਸ਼ਮੀਨੇ ਦੀ ਬਾਟਮ ਆਊਗੀ, ਪਿਓਰ ਪਸ਼ਮੀਨੇ ਦਾ ਹੀ ਨਾਲ ਸ਼ਾਲ ਆ ਜੀ। ਲਓ, ਡਿਜ਼ਾਈਨ ਚੈੱਕ ਕਰੋ ਜੀ, ਬਹੁਤ ਹੀ ਸ਼ਾਨਦਾਰ ਡਿਜ਼ਾਈਨ ਹੈਗਾ। ਪਹਿਲਾ ਕਲਰ ਹੈਗਾ ਨੇਵੀ ਬਲੈਕ ਜੀ, ਚਾਰ ਕਲਰ ਨੇ। ਦੂਜਾ ਕਲਰ ਹੈਗਾ ਜੀ ਮਸਟਰਡ। ਚਾਰੇ ਹੀ ਕਲਰ ਪੂਰੇ ਸ਼ਾਨਦਾਰ ਨੇ ਜੀ। ਜਿਹੜੀਆਂ ਮੇਰੀਆਂ ਭੈਣਾਂ ਪਹਿਲਾਂ ਰਹਿ ਗਈਆਂ ਸੀਗੀਆਂ, ਹੁਣ ਜਲਦੀ ਜਲਦੀ ਆਰਡਰ ਬੁੱਕ ਕਰ ਲਓ ਜੀ। ਦੂਜਾ ਕਲਰ ਹੈਗਾ ਮਸਟਰਡ ਜੀ। ਲਓ ਜੀ, ਪਿਓਰ ਪਸ਼ਮੀਨੇ ਦਾ ਸੋਲ ਸੂਟ, ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਸਿਰਫ ਪੰਜ ਸੌ ਦਾ ਜੀ। ਲੋਹੜੀ ਸੇਲ ਨਾਲ ਲੱਗਿਆ ਹੋਇਆ ਜੀ ਆਪਣੀ ਦੁਕਾਨ ਤੇ। ਅਲੀਸ਼ੇਰ ਵਾਲੇ ਕੱਪੜੇ ਦੀ ਮਸ਼ਹੂਰ ਦੁਕਾਨ, ਥਾਣਾ ਰੋਡ ਭੀਖੀ, ਜ਼ਿਲ੍ਹਾ ਮਾਨਸਾ ਜੀ। ਲਓ ਜੀ, ਤੀਜਾ ਕਲਰ ਆ ਗਿਆ ਹਰਾ ਫਰੋਜੀ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ। ਲਾਸਟ ਕਲਰ ਆ ਗਿਆ ਜੀ ਨਾਭੀ ਜੀ। ਲਓ ਜੀ, ਲਾਸਟ ਕਲਰ ਆ ਗਿਆ ਨਾਭੀ, ਲਾਲੀ ਤੇ ਹੈ ਜੀ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਸਕਰੀਨਸ਼ਾਟ ਲੈ ਕੇ WhatsApp order ਕਰ ਦਿਓ ਜੀ। ਸਕਰੀਨ ਦੇ ਉੱਪਰ ਨੰਬਰ ਦਿੱਤਾ ਹੋਇਆ ਜੀ। ਲਓ ਜੀ, ਸ਼ਾਲ ਦੇਖੋ ਕਿੰਨਾ ਸ਼ਾਨਦਾਰ ਹੈ। ਪਿਓਰ ਪਸ਼ਮੀਨਾ ਸੋਲ ਸੂਟ, ਕੋਈ ਅੱਠ ਸੌ ਨਹੀਂ, ਕੋਈ ਨੌ ਸੌ ਨਹੀਂ, ਸਿਰਫ ਪੰਜ ਸੌ ਜੀ। ਲਓ, ਚੈੱਕ ਕਰ ਲਓ, ਨਾਭੀ, ਹਰਾ ਫਰੂਜੀ ਜੀ, ਮਸਟਰਡ ਤੇ ਨੇਵੀ ਬਲੈਕ ਜੀ। ਚਾਰ ਕਲਰ ਨੇ, ਚਾਰੇ ਕਲਰ ਪੂਰੇ ਸ਼ਾਨਦਾਰ ਨੇ ਜੀ।